ਨਤਮਸਤਕ ਹੋਣ ਪਹੁੰਚੇ ਜੀ ਦਰਬਾਰ ਸਾਹਿਬ, ਕੀ ਕਹਿਣਾ ਚਾਹੁੰਦੇ?
ਜੀ। ਬਸ ਜਦੋਂ ਅੰਦਰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਆ, ਹਨਾ, ਤਾਂ ਬੰਦਾ ਰੋਟੀ ਪਾਣੀ ਵੱਲ ਜਾਂਦਾ। ਜਦੋਂ ਮਨ ਨੂੰ ਪਿਆਸ ਲੱਗਦੀ ਹੈ, ਤੁਹਾਡੀ ਰੂਹ ਨੂੰ ਪਿਆਸ ਲੱਗਦੀ ਆ, ਫਿਰ ਬੰਦਾ ਆਪਣੇ ਗੁਰੂ ਵੱਲ ਭੱਜਦਾ। ਸੋ ਇਹਨਾਂ ਦਾ ਸ਼ੁਕਰੀਆ ਹੈ, ਮੇਰੇ ਮਹਾਰਾਜ ਦਾ ਸ਼ੁਕਰੀਆ, ਜਿਹੜੇ ਸਾਨੂੰ ਵਾਰ-ਵਾਰ ਬੁਲਾਉਂਦੇ ਨੇ ਤੇ ਸਾਡੇ ਦੁੱਖ ਤਕਲੀਫਾਂ, ਸਾਡੇ ਕਰਮ ਕੱਟਦੇ ਨੇ, ਸਾਡੇ ਕੀਤੇ ਹੋਏ ਪਾਪ ਕਰਮ ਕੋਈ ਉਹ ਕੱਟਦੇ ਨੇ ਮਹਾਰਾਜ ਜੀ। ਬਸ ਹਮੇਸ਼ਾ ਇਸੇ ਤਰ੍ਹਾਂ ਆਉਣਾ ਹੁੰਦਾ ਕਿ ਬਸ ਰੂਹਾਨੀਅਤ ਜਿਹੜੀ ਹੈ ਨਾ, ਉਹ ਸਫ਼ਰ ਜਾਰੀ ਰਵੇ। ਸੱਚੇ ਪਾਤਸ਼ਾਹ ਸਾਨੂੰ ਉਸ ਰਸਤੇ ਤੇ ਤੋਰ ਕੇ ਰੱਖਣ, ਰੂਹਾਨੀਅਤ ਦੇ ਰਸਤੇ ਤੇ, ਔਰ ਮਨ ਨੂੰ ਸਕੂਨ ਰਵੇ, ਰੂਹ ਦੇ ਵਿੱਚ ਗੁਰੂ ਦਾ ਨਾਮ ਹੋਵੇ, ਨਾਮ ਸਿਮਰਨ। ਕੋਸ਼ਿਸ਼ ਹੈ ਕਿ ਸੱਚੇ ਪਾਤਸ਼ਾਹ ਜੀ ਜੋ ਉਹਨਾਂ ਨੇ ਬਾਣੀ 'ਚ ਕਿਹਾ ਹੈ ਵੀ ਆਪਾਂ ਉਸ ਰਸਤੇ ਤੇ ਚੱਲ ਸਕੀਏ ਗੁਰੂ ਦੀ ਕਿਰਪਾ ਦੇ ਨਾਲ। ਜਿਹੜੀ ਮੇਨ ਚੀਜ਼ ਹੈਗੀ, ਮੇਨ ਗੱਲ ਤਾਂ ਗੁਰੂ ਸਾਹਿਬ ਨੇ ਇਹ ਕਿ ਤੁਹਾਡੀ ਸੁਰਤ ਜਿਹੜੀ ਆ ਉਹਦੇ ਨਾਲ ਟਿਕ ਜਵੇ। ਮਨ ਜਦੋਂ ਚੈਨ 'ਚ ਆ ਜਾਏਗਾ ਤਾਂ ਸਾਡੀ ਸੁਰਤ ਜਿਹੜੀ ਹੈਗੀ ਆ ਉਹ ਸ਼ਬਦ ਦੇ ਵਿੱਚ ਟਿਕ ਜੂਗੀ। ਸੁਰਤ ਤੇ ਸ਼ਬਦ ਦਾ ਜਦੋਂ ਮੇਲ ਹੋ ਗਿਆ, ਬਸ ਉਹੀ ਸਫ਼ਰ ਜਾਰੀ ਆ। ਇਸੇ ਕਰਕੇ ਮਹਾਰਾਜ ਦੇ ਚਰਨਾਂ ਨਾਲ ਲੱਗੇ ਹੋਏ ਆ ਕਿ ਮਹਾਰਾਜ ਬਖਸ਼ਿਸ਼ਾਂ ਕਰਨ।
ਸਭ ਤੋਂ ਪਹਿਲਾਂ ਤਾਂ ਸਾਰੇ ਵਿਊਅਰਸ ਨੂੰ ਤੁਹਾਡਾ ਸਤਿ ਸ਼੍ਰੀ ਅਕਾਲ। ਤੇ ਉਹੀ ਗੱਲ ਹੈ ਕਿ ਹਰੇਕ ਵਾਰ ਜਦੋਂ ਆਈਦਾ, ਕਦੇ ਵੀ ਆਈਦਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਤਾਂ ਕਲਾਕਾਰ ਬਣ ਕੇ ਨਹੀਂ, ਸੰਗਤ ਬਣ ਕੇ ਆਈਦਾ। ਤੇ ਕੋਈ ਵੀ ਬੰਦਾ ਕੋਈ ਵੀ ਕੁਝ ਵੀ ਕਰਦਾ, ਉਹ ਸੰਗਤ ਬਣ ਕੇ ਹੀ ਆਉਂਦਾ ਤੇ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ। ਤੇ ਅਸੀਂ ਵੀ ਝੋਲੀਆਂ ਲੈ ਕੇ ਆਏ ਹਾਂ ਖਾਲੀ ਭਰ ਕੇ। ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਕਿਰਪਾ ਕਰਨਗੇ, ਅਸੀਂ ਭਰ ਕੇ ਲੈ ਕੇ ਜਾਈਏ ਝੋਲੀਆਂ ਇੱਥੋਂ, ਮਹਾਰਾਜ ਕਿਰਪਾ ਕਰਨ। ਤੇ ਅਸੀਂ ਆਪਣੇ ਪਿਛਲੀ ਵਾਰੀ ਆਏ ਸੀਗੇ, ਉਦੋਂ ਕੰਮ ਦੀ ਬਲੇਸਿੰਗਸ ਲੈ ਕੇ ਗਏ ਸੀਗੇ। ਹੁਣ ਅਸੀਂ ਆਪਣਾ ਜੋ ਵੀ ਅਸੀਂ ਫਿਊਚਰ ਦੇ ਵਿੱਚ ਹੋਰ ਵੀ ਜਿੰਨੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਫਿਰ ਇਜਾਜ਼ਤ ਅਸੀਂ ਇੱਥੋਂ ਮਹਾਰਾਜ ਕੋਲੋਂ ਲੈ ਕੇ ਜਾਂਦੇ ਹਾਂ ਹਮੇਸ਼ਾ। ਤੇ ਤੁਸੀਂ ਸਾਰੇ ਜਣੇ ਜਲਦੀ ਸੁਣੋਗੇ ਸਾਰਾ ਕੁਝ, ਬਹੁਤ ਜਲਦੀ ਸੁਣੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ।